ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੇਰਾ ਨਾਮ ਚੌਧਰੀ ਰਾਜੇਸ਼ ਕੁਮਾਰ ਗਹਿਰੀਵਾਲਾ ਜੀ, ਮੈਂ ਪੰਜਾਬ ਲੋਕ ਜਨ ਸ਼ਕਤੀ ਪਾਰਟੀ ਰਾਮਵਿਲਾਸ ਪੰਜਾਬ ਦਾ ਮੀਡੀਆ ਇੰਚਾਰਜ ਹਾਂ ਤੇ ਸਾਡੀ ਪਾਰਟੀ ਦੇ ਜਿਹੜੇ ਸੁਪਰੀਮੋ ਹੈ ਸ਼੍ਰੀ ਚਿਰਾਗ ਪਾਸਵਾਨ ਜੀ, ਉਹ ਸੈਂਟਰ ਦੇ ਵਿੱਚ ਕੈਬਨਿਟ ਮੰਤਰੀ ਹੈ। ਉਹਨਾਂ ਨੇ ਮੇਰੀ ਪੰਜਾਬ ਦੇ ਵਿੱਚ ਡਿਊਟੀ ਲਾਈ ਹੋਈ ਹੈ ਤਾਂ ਕਿ ਸਾਡੇ ਪਰਿਵਾਰ ਦੇ ਵਿੱਚ ਵਾਧਾ ਹੋ ਸਕੇ। ਹੁਣ
ਅ, ਸਰ, ਪਹਿਲਾ ਸਵਾਲ ਤੁਹਾਡੇ ਨਾਲ ਇਹ ਹੈ ਕਿ ਪੰਜਾਬ ਦੇ ਵਿੱਚ ਪ੍ਰਵਾਸੀ ਭਾਰਤੀ ਬਹੁਤ ਜ਼ਿਆਦਾ ਰਹਿ ਰਹੇ ਆ।
ਹਾਂਜੀ।
ਪ੍ਰਵਾਸੀ ਭਾਰਤੀ ਲੁਧਿਆਣਾ ਜਿਹਾ ਹੋ ਗਿਆ ਜਾਂ ਕੋਈ ਹੋਰ ਵੱਡੇ ਮਹਾਨਗਰ ਹੋ ਗਏ, ਉੱਥੇ ਉਹਨਾਂ ਦੀ ਹਿੱਸੇਦਾਰੀ ਪੰਦਰਾਂ ਪਰਸੈਂਟ ਤੋਂ ਉੱਪਰ ਦੀ ਆ।
ਹੂੰ ਹਾਂਜੀ।
ਰੇਹੜੀ ਫੇੜੀ ਜਿਹੜੇ ਲਾਉਂਦੇ ਆ, ਸਭ ਤੋਂ ਜ਼ਿਆਦਾ ਪ੍ਰਵਾਸੀ ਭਾਰਤੀ ਲਾਉਂਦੇ ਆ। ਤੇ ਪੰਜਾਬ ਦੇ ਵਿੱਚ ਇੱਕ ਕਾਂਡ ਹੋਇਆ ਛੋਟਾ ਜਿਹਾ, ਉਹਦੇ ਕਾਰਨ, ਉਹਨੂੰ ਛੋਟਾ ਨਹੀਂ ਬਹੁਤ ਵੱਡਾ ਕਹਿ ਸਕਦੇ ਹਾਂ, ਉਹਦੇ ਕਾਰਨ ਜਿਹੜੇ ਸਹੀ ਪ੍ਰਵਾਸੀ ਭਾਰਤੀ ਸੀ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਨੁਕਸਾਨ ਪਹੁੰਚਿਆ। ਉਹਦੇ ਬਾਰੇ ਤੁਸੀਂ
ਸਭ ਤੋਂ ਪਹਿਲਾਂ ਜੋ ਇਹ ਬੱਚੇ ਵਾਲਾ ਕਾਂਡ ਹੋਇਆ ਹੈ, ਉਹਦੀ ਅਸੀਂ ਲੋਕ ਜਨ ਸ਼ਕਤੀ ਪਾਰਟੀ ਰਾਮਵਿਲਾਸ ਪੰਜਾਬ ਲੀਡਰਸ਼ਿਪ ਵੱਲੋਂ ਪੂਰੇ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਜਿਹੜੇ ਬੰਦੇ ਨੇ ਗੁਨਾਹ ਕੀਤਾ ਹੈ, ਉਹਨੂੰ ਪੰਜਾਬ 'ਚ ਰਹਿਣ ਦਾ ਕੋਈ ਹੱਕ ਨਹੀਂ। ਜਿਹੜੀ ਹੁਣ ਨਵੀਂ ਗੱਲ ਚੱਲ ਰਹੀ ਹੈ, ਪੰਜ ਛੇ ਦਿਨਾਂ ਦਾ ਮੈਂ ਦੇਖ ਰਿਹਾ ਕਿ ਕੁਛ ਕੁ ਬੰਦੇ ਜਿਹੜੇ ਬਾਕੀ ਪ੍ਰਵਾਸੀ ਭਰਾ ਹੈ ਆਪਣੇ, ਜਿਹੜੇ ਪੰਜਾਬ ਦੇ ਵਿੱਚ ਉਹਨਾਂ ਨੂੰ ਕਹਿ ਰਹੇ ਆ ਕਿ ਪੰਜਾਬ 'ਚ ਤੁਸੀਂ ਜਾਓ, ਜਿਨ੍ਹਾਂ ਦਾ ਕੋਈ ਕਸੂਰ ਨਹੀਂ। ਅਸੀਂ ਲੋਕ ਜਨ ਸ਼ਕਤੀ ਪਾਰਟੀ ਵੱਲੋਂ ਆਪਦੇ ਪੰਜਾਬੀ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਕਸੂਰ ਇੱਕ ਬੰਦੇ ਦਾ ਹੈ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਕਾਨੂੰਨ ਦੇ ਮੁਤਾਬਕ ਮਿਲਣੀ ਚਾਹੀਦੀ ਹੈ। ਜਿਹੜੇ ਬਾਕੀ ਪ੍ਰਵਾਸੀ ਭਰਾ ਹੈ ਆਪਣੇ, ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਉਹਨਾਂ ਨੂੰ ਪੰਜਾਬ 'ਚੋਂ ਕੱਢਣਾ ਗਲਤ ਹੈ, ਉਹ ਵਾਜਬ ਗੱਲ ਨਹੀਂ।
ਜਿਸ ਤਰ੍ਹਾਂ ਕਿ ਉਹਨਾਂ ਦੀ ਕੋਈ ਆਇਡੈਂਟੀਟੀ ਨਹੀਂ ਹੈ ਕਿਸੇ ਕੋਲ, ਕਹਿੰਦੇ ਪਾਸ ਉੱਥੋਂ ਉਹਦਾ ਆਧਾਰ ਕਾਰਡ ਉਹਨਾਂ ਦਾ ਹੋਰ ਹੁੰਦਾ, ਇੱਥੇ ਆ ਕੇ ਇੱਕ ਹੋਰ ਬਣਾ ਲੈਂਦੇ ਆ।
ਹੂੰ ਹਾਂਜੀ ਹਾਂਜੀ।
ਉਹਦੀ ਕੀ ਵੈਰੀਫਿਕੇਸ਼ਨ ਇੱਥੇ ਉਹਨਾਂ ਨੂੰ ਕਰਾਉਣੀ ਚਾਹੀਦੀ ਆ ਆ ਕੇ ਆਪਦੇ ਥਾਣੇ ਦੇ ਵਿੱਚ, ਜਾਂ ਜਿਹੜੇ ਕਿਰਾਏਦਾਰ ਕਿਤੇ ਰਹਿ ਰਹੇ ਜਾਂ ਕਿਤੇ ਕੋਈ ਹੋਰ ਆ ਰਿਹਾ, ਕਹਿੰਦੇ ਉਧਰੋਂ ਟ੍ਰੇਨ ਚੜ੍ਹ ਕੇ ਆਉਂਦੇ ਆ, ਦੋ ਚਾਰ ਸੌ ਰੁਪਏ ਦੀ ਟਿਕਟ ਕਟਾ ਕੇ ਇੱਥੇ ਆ ਕੇ ਰਹਿਣ ਲੱਗ ਪੈਂਦੇ ਆ, ਕਿ ਉਹਦੀ ਵੈਰੀਫਿਕੇਸ਼ਨ ਹੋਣਾ ਜ਼ਰੂਰੀ ਹੈ ਜਾਂ ਨਹੀਂ?
ਪੁਰਾਣੀਆਂ ਸਰਕਾਰਾਂ ਦੀ ਨਲਾਇਕੀ ਹੈ।
ਬਿਲਕੁਲ ਜ਼ਰੂਰੀ ਹੈ ਜੀ। ਇਹਦੇ ਵਿੱਚ ਸਭ ਤੋਂ ਪਹਿਲਾਂ ਪੰਜਾਬ ਸਰਕਾਰ ਦੀ ਨਲਾਇਕੀ ਹੈ ਜੀ, ਉਹਦਾ ਸਿਸਟਮ ਫੇਲੀਅਰ ਹੈ।
ਜੀ। ਜੀ।
ਜਿਹੜਾ ਕੋਈ ਪ੍ਰਵਾਸੀ ਭਰਾ ਬਿਹਾਰ, ਯੂਪੀ ਜਾਂ ਐਨੀ ਸਟੇਟ ਤੋਂ ਆਉਂਦਾ ਗਾ, ਉਹਦੇ ਦੋ ਦੋ ਆਧਾਰ ਕਾਰਡ ਬਣੇ, ਜਿਵੇਂ ਸੁਣਨ 'ਚ ਗੱਲ ਆ ਰਹੀ ਹੈ।
ਜੀ। ਜੀ।
ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਜਦੋਂ ਕੋਈ ਬਾਹਰਲੀ ਸਟੇਟ ਤੋਂ ਬੰਦਾ ਪੰਜਾਬ 'ਚ ਆਉਂਦਾ ਹੈ ਤਾਂ ਉਹਦੀ ਉੱਥੇ ਵੈਰੀਫਿਕੇਸ਼ਨ ਕਰਨੀ ਜ਼ਰੂਰੀ ਹੈ। ਅਗਰ ਉਹਦੇ ਕੋਲੇ ਦੋ ਆਧਾਰ ਕਾਰਡ ਬਣੇ ਆ ਤਾਂ ਅਸੀਂ ਸੰਪੂਰਨ ਤੌਰ ਤੇ ਕਹਿੰਦੇ ਆ ਕਿ ਉਹਨੂੰ ਪੰਜਾਬ ਦੇ ਵਿੱਚ ਉਹਦੀ ਐਂਟਰੀ ਬੈਨ ਹੋਣੀ ਚਾਹੀਦੀ ਹੈ। ਤੇ ਨਾਲ ਹੀ ਮੈਂ ਇਹ ਗੱਲ ਵੀ ਕਹਿਣਾ ਚਾਹੁੰਦਾ ਕਿ ਜਿਹੜਾ ਪ੍ਰਵਾਸੀ ਭਰਾ ਪੰਜਾਬ 'ਚ ਆਉਂਦਾ ਹੈ, ਉਹਦੀ ਪੂਰੀ ਜ਼ਿੰਮੇਵਾਰੀ ਲੈ ਕੇ ਉਹਨੂੰ ਪੰਜਾਬ 'ਚ ਰੱਖੋ, ਕਿਉਂਕਿ ਉਹ ਬਾਹਰਲੀ ਸਟੇਟਾਂ ਦੇ ਵਿੱਚ ਕੋਈ ਕ੍ਰਾਈਮ ਕਰਿਆ ਹੁੰਦਾ ਹੈ ਤੇ ਪੰਜਾਬ ਦੇ ਵਿੱਚ ਵੀ ਕ੍ਰਾਈਮ ਕਰਕੇ ਚਲਾ ਜਾਂਦਾ ਹੈ, ਜੋ ਕਿ ਪੰਜਾਬ ਲਈ ਹਾਨੀਕਾਰਕ ਹੈ।
ਥਾਣੇ 'ਚ ਵੈਰੀਫਿਕੇਸ਼ਨ ਹੋਣੀ ਚਾਹੀਦੀ।
ਇਹ ਇੱਕ ਇਸ ਤਰ੍ਹਾਂ ਦਾ ਕਾਨੂੰਨ ਨਹੀਂ ਬਣਨਾ ਚਾਹੀਦਾ ਕਿ ਜਿਹੜਾ ਇੱਥੇ ਆ ਕੇ ਪੱਕਾ ਰਹਿਣਾ ਚਾਹੁੰਦਾ ਜਾਂ ਕੋਈ ਰੇਹੜੀ ਫੇੜੀ ਦਾ ਲਾਉਣਾ ਚਾਹੁੰਦਾ, ਕਿ ਉਹਦੇ ਕੋਲੇ ਉੱਥੋਂ ਦੇ ਥਾਣੇ ਸੰਬੰਧਿਤ ਜਿਹੜਾ ਉੱਥੋਂ ਦਾ ਥਾਣਾ, ਉੱਥੋਂ ਉਹਦਾ ਇੱਕ ਲਿਖਵਾ ਕੇ ਲਿਆਵੇ ਤੇ ਵੀ ਮੈਂ ਮੇਰਾ ਕ੍ਰਾਈਮ ਰਿਕਾਰਡ ਆਹ, ਤੇ ਫਿਰ ਉਹਨੂੰ ਅਹ, ਰਹਿਣ ਦਿੱਤਾ ਜਾਵੇ ਪੰਜਾਬ ਦੇ ਵਿੱਚ।
ਹਾਂਜੀ। ਦੇਖੋ, ਤੁਹਾਡਾ ਮੀਡੀਆ ਦਾ ਬਹੁਤ ਵਧੀਆ ਸੁਝਾਅ ਹੈ, ਇਹ ਗੱਲ ਤੁਹਾਡੇ ਨਾਲ ਮੈਂ ਪੂਰੀ ਸਹਿਮਤ ਹਾਂ ਕਿ ਜਿਹੜਾ ਪ੍ਰਵਾਸੀ ਭਾਈ ਕੋਈ ਵੀ ਕਿਸੇ ਵੀ ਸਟੇਟ ਤੋਂ ਆਉਂਦਾ ਹੈ, ਅਗਰ ਉਹਦਾ ਕੋਈ ਕ੍ਰਾਈਮ ਰਿਕਾਰਡ ਹੈਗਾ, ਉਹ ਪੰਜਾਬ 'ਚ ਆਉਂਦਾ ਹੈ, ਪੰਜਾਬ 'ਚ ਆਧਾਰ ਕਾਰਡ ਬਣਾਉਂਦਾ ਹੈ ਜਾਂ ਉਰੇ ਆਪਦੀ ਨਿੱਜੀ ਤੌਰ 'ਤੇ ਕੋਈ ਮਕਾਨ ਖਰੀਦਦਾ ਵੀ ਹੈ, ਤਾਂ ਉਹਦੀ ਪੂਰੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ।
ਜੀ।
ਅਗਰ ਉਹਨੇ ਕੋਈ ਕ੍ਰਾਈਮ ਕੀਤਾ ਹੈ ਤਾਂ ਉਹਨੂੰ ਪੰਜਾਬ ਦੇ ਵਿੱਚ ਉਹਦੀ ਐਂਟਰੀ ਨਹੀਂ ਹੋਣੀ ਚਾਹੀਦੀ, ਅਸੀਂ ਉਹਦੇ ਖਿਲਾਫ ਹਾਂ।
ਜੀ, ਅਹ, ਤੁਹਾਡਾ ਜਿਹੜੀ ਅਹ ਦੂਸਰਾ ਸਵਾਲ ਤੁਹਾਡਾ ਹੈ, ਅਸਾਂ ਤੁਹਾਡੇ ਤੱਕ ਇਹ ਹੈ ਕਿ ਜੇਕਰ ਤੁਸੀਂ ਪੰਜਾਬ ਦੇ ਵਿੱਚ ਸਰਕਾਰ ਬਣਾਉਂਦੇ ਹੋ ਬੀਜੇਪੀ ਨਾਲ ਰਲ ਕੇ, ਤੇ ਪਹਿਲਾ ਕਦਮ ਤੁਹਾਡਾ ਪੰਜਾਬ ਦੇ ਪੰਜਾਬੀਆਂ ਲਈ ਤੇ ਪੰਜਾਬ ਲਈ ਕੀ ਹੋਊਗਾ?
ਹਾਂਜੀ, ਸਭ ਤੋਂ ਪਹਿਲਾਂ ਤਾਂ ਅਸੀਂ ਪੰਜਾਬ ਦੇ ਵਿੱਚ ਬੇਰੋਜ਼ਗਾਰੀ ਤੇ ਨਸ਼ਿਆਂ ਦੀ ਦਲਦਲ ਨੂੰ ਖਤਮ ਕਰਨਾ ਹੈ। ਜਿਹੜੀਆਂ ਮਾਵਾਂ ਦੇ ਪੁੱਤ ਚਿੱਟੇ ਕਰਕੇ ਮਰੇ ਹੈ, ਅਸੀਂ ਉਹ ਸਭ ਤੋਂ ਵੱਡੀ ਰਾਹਤ ਮਾਵਾਂ ਤੇ ਪਰਿਵਾਰ ਨੂੰ ਉਹ ਦਿਵਾਉਣੀ ਹੈ ਕਿ ਪੰਜਾਬ ਦੇ ਵਿੱਚੋਂ ਚਿੱਟਾ ਜੜੋਂ ਖਤਮ ਕਰਨਾ ਜੇ ਸਾਡੀ ਸਰਕਾਰ ਆਉਂਦੀ ਹੈ ਤਾਂ।
ਅਹ ਆਮ ਆਦਮੀ ਪਾਰਟੀ ਵੀ ਇਹ ਅਹ ਏਜੰਡਾ ਲੈ ਕੇ ਆਈ ਸੀ ਕਿ ਅਸੀਂ ਬੇਅਦਬੀ ਦਾ ਇਨਸਾਫ ਦਿਵਾਵਾਂਗੇ ਤੇ ਅਹ ਚਿੱਟੇ ਨੂੰ ਜੜੋਂ ਖਤਮ ਕਰਾਂਗੇ।
ਦੇਖੋ ਜੀ, ਇਹ ਤਾਂ ਹੈਗੇ ਗੱਪੀ ਬੰਦੇ।
ਜੀ।
ਦੇਖੋ, ਅੱਜ ਤੋਂ ਪਹਿਲਾਂ ਜਦੋਂ ਕਾਂਗਰਸ ਦੀ ਸਰਕਾਰ ਆਈ ਹੈ, ਉਦੋਂ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀਗੇ। ਉਹਨਾਂ ਨੇ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਧਾਰਮਿਕ ਗੁਟਕਾ ਸਾਹਿਬ ਫੜ ਕੇ ਹੱਥ 'ਚ ਸਹੁੰ ਖਾਧੀ ਸੀ ਕਿ ਮੈਂ ਤਿੰਨ ਮਹੀਨੇ 'ਚ ਨਸ਼ਾ ਖਤਮ ਕਰ ਦੂੰ। ਤੁਹਾਨੂੰ ਸਭ ਨੂੰ ਪਤਾ ਕਿ ਨਸ਼ਾ ਦਿਨੋਂ ਦਿਨ ਵਧਿਆ ਹੈ। ਉਹ ਤਾਂ ਗੱਲਾਂ ਹੈਗੀਆਂ ਗਲਤ, ਉਹ ਤਾਂ ਵੋਟ ਬੈਂਕ ਲਈ ਕਰਦੇ ਆ, ਪਰ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ, ਮੈਂ ਚਿਰਾਗ ਪਾਸਵਾਨ ਜੀ ਵੱਲੋਂ ਤੁਹਾਨੂੰ ਗਰੰਟੀ ਦਿਵਾਉਂਦਾ, ਜੇ ਸਾਡੀ ਸਰਕਾਰ ਲੋਕ ਜਨ ਸ਼ਕਤੀ ਪਾਰਟੀ ਦੀ ਪੰਜਾਬ ਵਿੱਚ ਬਣਦੀ ਹੈ ਤਾਂ ਮੈਂ ਤੁਹਾਡੇ ਨਾਲ ਵਾਅਦਾ ਨਹੀਂ ਕਰਦਾ ਕਿ ਅਸੀਂ ਮਹੀਨੇ 'ਚ ਖਤਮ ਕਰ ਦਾਂਗੇ, ਪਰ ਜੋ ਪੰਜ ਸਾਲ ਸਾਨੂੰ ਪੰਜਾਬ ਦੇ ਲੋਕ ਦੇਣਗੇ, ਪੰਜ ਸਾਲਾਂ ਦੇ ਵਿੱਚ ਅਸੀਂ ਨਸ਼ੇ ਦਾ ਲੱਕ ਤੋੜ ਦਾਂਗੇ।
ਇੱਕ ਚਿਰਾਗ ਪਾਸਵਾਨ ਜੀ ਦੀ ਮੈਂ ਇੱਕ ਛੋਟੀ ਜਿਹੀ ਵੀਡੀਓ ਦੇਖੀ ਸੀ, ਉਹ ਕਹਿੰਦੇ ਜੇਕਰ ਬਿਹਾਰ ਦੇ ਵਿੱਚ ਸਾਡੀ ਸਰਕਾਰ ਆਉਂਦੀ ਤਾਂ ਅਸੀਂ ਜਿਹੜੇ ਬਿਹਾਰ ਦੇ ਬਿਹਾਰੀ ਆ ਉਹਨਾਂ ਨੂੰ ਪੰਜਾਬ ਤੋਂ ਬਾਹਰ ਹੀ ਨਹੀਂ ਜਾਣ ਦਿੱਤਾ ਜਾਊਗਾ। ਕੀ ਪੰਜਾਬ ਸਰਕਾਰ ਦਾ ਵੀ ਇਹਦੇ ਵਿੱਚ ਫਾਇਦਾ ਹੋਊਗਾ?
ਦੇਖੋ ਜੀ, ਇਹ ਤਾਂ ਸਿਸਟਮ ਹੈ। ਦੇਖੋ, ਜਿਹੜੀ ਪੰਜਾਬ ਇੱਕ ਖੇਤੀ ਪ੍ਰਧਾਨ ਦੇਸ਼ ਹੈ, ਸੂਬਾ ਆਪਣਾ, ਇੱਥੇ ਬਿਹਾਰ ਤੇ ਜਿਹੜੇ ਝੋਨਾ ਲਾਉਂਦੇ ਆ, ਕਿਸਾਨਾਂ ਨੇ ਲਾਉਣਾ, ਉਹ ਪੰਜਾਬੀ ਨਹੀਂ ਲਾ ਸਕਦੇ, ਉਹਦੇ ਵਿੱਚ ਬਿਹਾਰੀਆਂ ਦੀ ਲੋੜ ਪੈਂਦੀ ਹੈ। ਜੋ ਸਾਡੇ ਸੁਪਰੀਮੋ ਚਿਰਾਗ ਪਾਸਵਾਨ ਜੀ ਨੇ ਕਿਹਾ ਕਿ ਜੋ ਬਿਹਾਰ ਦੇ ਬੰਦੇ ਆ ਅਸੀਂ ਬਿਹਾਰ 'ਚ ਰੱਖਾਂਗੇ, ਉਹ ਉਹਨਾਂ ਨੇ ਕੋਈ ਗਲਤ ਮਨਸ਼ਾ ਨਾਲ ਨਹੀਂ ਕਿਹਾ। ਉਹਨਾਂ ਦਾ ਕਹਿਣ ਦਾ ਮਤਲਬ ਇੰਨਾ ਹੈ ਕਿ ਅਸੀਂ ਬਿਹਾਰ ਦੇ ਵਿੱਚ ਜੇ ਸਾਡੀ ਸਰਕਾਰ ਬਣਦੀ ਹੈ ਤਾਂ ਅਸੀਂ ਉੱਥੇ ਰੋਜ਼ਗਾਰ ਮੁਹੱਈਆ ਕਰਵਾਵਾਂਗੇ ਤੇ ਅਸੀਂ ਇਹਨੂੰ ਤਾਂ ਕਿ ਇਹਨਾਂ ਨੂੰ ਕੋਈ ਦੂਜੀ ਸਟੇਟ ਜਾਣ ਦੀ ਨੌਬਤ ਨਾ ਆਵੇ।
ਇੱਕ ਮੁਕਤਸਰ ਸਾਹਿਬ ਦੇ ਵਿੱਚ ਇੱਕ ਮਹੀਨਾ ਹੋ ਗਿਆ ਬੱਚੇ ਦੇ ਸੱਟਾਂ ਲੱਗੀਆਂ ਹੋਈਆਂ ਸੀ, ਕੀ ਉਸ ਦੇ ਸੰਬੰਧ ਵਿੱਚ ਅੱਜ ਅਹ, ਕੀ ਤੁਸੀਂ ਮੀਟਿੰਗ ਦੇ ਵਿੱਚ ਫੈਸਲਾ ਲਿਆ?
ਦੇਖੋ ਜੀ, ਮੈਨੂੰ ਅੱਜ ਪਤਾ ਲੱਗਿਆ ਕਿ ਮੁਕਤਸਰ ਸਾਹਿਬ ਦੇ ਵਿੱਚ ਇੱਕ ਐਸ ਓ ਆਈ ਦਾ ਪ੍ਰਧਾਨ ਸੀ ਮੁੰਡਾ ਗੁਰਪਿਆਰ ਸਿੰਘ, ਉਹਦੇ ਵੀ ਕੁਛ ਕੁ ਲੋਕਾਂ ਨੇ ਸੱਟਾਂ ਮਾਰੀਆਂ, ਕੁਛ ਕੁ ਕਾਂਗਰਸੀ ਲੋਕਾਂ ਦਾ ਵੀ ਹੱਥ ਹੈ। ਉਹਦੇ ਸੰਬੰਧ ਵਿੱਚ ਮੇਰੇ ਕੋਲ ਪਰਿਵਾਰ ਮਿਲਿਆ ਅੱਜ ਮੈਨੂੰ, ਤੇ ਮੈਂ ਇਹਨਾਂ ਦੀ ਫਰਿਆਦ ਤੇ ਡੀਐਸਪੀ ਨਵੀਨ ਨੂੰ ਫੋਨ ਕੀਤਾ ਤੇ ਡੀਐਸਪੀ ਨਵੀਨ ਨੇ ਮੈਨੂੰ ਭਰੋਸਾ ਦਵਾਇਆ ਕਿ ਜਿਨ੍ਹਾਂ ਦੋਸ਼ੀਆਂ ਨੇ ਮੁੰਡੇ ਦੇ ਸੱਟਾਂ ਮਾਰੀਆਂ ਉਹਨਾਂ ਤੇ ਇੱਕ ਸੌ ਦਸ ਪਰਸੈਂਟ ਪਰਚਾ ਹੋਊਗਾ।
ਜੀ ਜੀ ਜੀ। ਜੇਕਰ ਕਾਰਵਾਈ ਨਹੀਂ ਹੁੰਦੀ?
ਜੀ, ਜੇ ਕਾਰਵਾਈ ਨਹੀਂ ਹੁੰਦੀ ਤਾਂ ਲੋਕ ਜਨ ਸ਼ਕਤੀ ਪਾਰਟੀ ਵੱਲੋਂ ਅਸੀਂ ਪੂਰਾ ਮੁਕਤਸਰ ਦੇ ਵਿੱਚ ਜੇ ਸਾਨੂੰ ਕੈਂਡਲ ਮਾਰਚ ਕੱਢਣਾ ਪਿਆ ਤਾਂ ਕੈਂਡਲ ਮਾਰਚ ਕੱਢਾਂਗੇ, ਜੇ ਕੋਈ ਸਾਨੂੰ ਚੱਕਾ ਜਾਮ ਕਰਨ ਦੀ ਵੀ ਨੌਬਤ ਆਈ ਤਾਂ ਚੱਕਾ ਜਾਮ ਵੀ ਕਰਾਂਗੇ। ਹਰ ਹਾਲਾਤ ਦੇ ਵਿੱਚ ਗੁਰਪਿਆਰ ਸਿੰਘ ਨੂੰ ਇਨਸਾਫ ਦਵਾ ਕੇ ਰਵਾਂਗੇ, ਇਹ ਤੁਹਾਡੀ ਸਾਡੇ ਵੱਲੋਂ ਤੁਹਾਨੂੰ ਗਰੰਟੀ ਹੈ।
ਜੀ
ਲਾ ਐਂਡ ਆਰਡਰ ਦੀ ਸਥਿਤੀ ਜਿਹੜੀ ਬਹੁਤ ਮਾੜੀ।
ਹਾਂ, ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ ਉਹ ਵੀ ਤੁਹਾਡੇ ਤੋਂ ਪ੍ਰੈਸ ਵਾਲੇ ਭਰਾਵਾਂ ਤੋਂ ਲੁਕੀ ਨਹੀਂ ਹੈਗੀ ਕਿ ਪੰਜਾਬ ਦੇ ਅੱਜ ਪੰਜਾਬ ਦੇ ਵਿੱਚ ਅੱਜ ਸ਼ਰੇਆਮ ਕਤਲੇਆਮ, ਵਪਾਰੀਆਂ ਤੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ, ਕਤਲ ਹੋ ਰਹੇ ਹੈ, ਗੁੰਡਾਗਰਦੀ ਹੋ ਰਹੀ ਹੈ। ਉਹ ਪੰਜਾਬ ਦਾ ਸਿਸਟਮ ਪੂਰੀ ਤਰ੍ਹਾਂ ਫੇਲ ਹੋ ਚੁੱਕਿਆ ਹੈ। ਆਮ ਆਦਮੀ ਪਾਰਟੀ ਤੋਂ ਲੋਕ ਬੁਰੀ ਤਰ੍ਹਾਂ ਅੱਕ ਚੁੱਕੇ ਹੈ। ਤੇ ਮੈਂ ਪੰਜਾਬ ਦੇ ਡੀਜੀਪੀ ਨੂੰ ਕਹਿਣਾ ਚਾਹੁੰਦਾ ਕਿ ਇਹ ਸਰਕਾਰ ਤਾਂ ਸਿਰਫ ਇੱਕ ਸਾਲ ਦੀ ਮਹਿਮਾਨ ਹੈ। ਅਸੀਂ ਸਰਕਾਰ ਵਿੱਚ ਆ ਰਹੇ ਹਾਂ, ਲੋਕ ਜਨ ਸ਼ਕਤੀ ਪਾਰਟੀ ਬਤੌਰ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾ ਰਹੀ ਹੈ। ਜੇ ਪੰਜਾਬ ਦੇ ਵਿੱਚ ਤੁਸੀਂ ਇਸੇ ਤਰ੍ਹਾਂ ਹੀ ਸਿਆਸੀ ਦਬਾਅ ਦੇ ਹੇਠ ਦੇ ਚੱਲਦਿਆਂ ਗੁੰਡਾਗਰਦੀ, ਕ੍ਰਾਈਮ ਤੇ ਕਤਲ ਦੀ ਨੌਬਤ ਨੂੰ ਖਤਮ ਨਾ ਕੀਤਾ, ਤਾਂ ਤੁਹਾਨੂੰ ਇਹ ਪੰਜਾਬ ਛੱਡਣ ਤੱਕ ਦੀ ਵੀ ਨੌਬਤ ਆ ਜਾਏਗੀ, ਕਿਉਂਕਿ ਅਸੀਂ ਪੰਜਾਬ ਦੇ ਵਿੱਚ ਆਉਂਦੇ ਸਾਰ ਹੀ ਸਭ ਤੋਂ ਪਹਿਲਾਂ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਸਹੀ ਕਰਾਂਗੇ।